ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਅਟੈਕ ਵੱਧਦੇ ਜਾ ਰਹੇ ਨੇ। ਦੱਸ ਦਈਏ, ਕੋਈ ਪੁਲਿਸ ਚੌਂਕੀ ਹੋਵੇ, ਥਾਣਾ ਹੋਵੇ ਜਾਂ ਮੰਦਿਰ ਹੋਵੇ ਜਾਂ ਫਿਰ ਕਿਸੇ ਰਾਜਨੀਤਿਕ ਲੀਡਰ ਦਾ ਘਰ ਹੋਵੇ, ਉੱਥੇ ਗ੍ਰਨੇਡ ਅਟੈਕ ਲਗਾਤਾਰ ਹੁੰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਪਿਛਲੇ ਦਿਨੀ ਇੱਕ ਮੰਦਿਰ ਦੇ ਉੱਪਰ ਗ੍ਰਨੇਡ ਅਟੈਕ ਕੀਤਾ ਗਿਆ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਸੀ ਤੇ ਕੱਲ ਰਾਤ ਭਾਜਪਾ ਅਤੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮਿਨਿਸਟਰ ਰਹੇ ਮਨੋਰੰਜਨ ਕਾਲੀਆ, ਜੋ ਕਿ ਜਲੰਧਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਜਿਹੜਾ ਹੈ ਉਹ ਕੀਤਾ ਗਿਆ। ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਅਟੈਕ ਹੋਣਾ ਇੱਕ ਖਤਰੇ ਦੀ ਘੰਟੀ ਨਜ਼ਰ ਆ ਰਹੀ ਹੈ। ਦੱਸਦੀ ਕਿ ਪੰਜਾਬ ਦੇ ਵਿੱਚ ਅਮਨ, ਕਾਨੂੰਨ, ਸ਼ਾਂਤੀ ਨੂੰ ਭੰਗ ਕਰਨ ਦੇ ਲਈ ਕੁਝ ਸ਼ਰਾਰਤੀ ਤੱਤਵ ਇਹ ਅਟੈਕ ਕਰਦੇ ਨਜ਼ਰ ਆ ਰਹੇ ਨੇ। ਸੋ ਲਗਾਤਾਰ ਗ੍ਰਨੇਡ ਅਟੈਕ ਹੁੰਦੇ ਪੰਜਾਬ ਦੇ ਵਿੱਚ ਨਜ਼ਰ ਆ ਰਹੇ ਨੇ।
ਹੋਣਾ, ਲੇਕਿਨ ਜਦੋਂ ਫਿਰ ਬਾਅਦ ਦੇ ਲੋਕਾਂ ਨੇ ਉਠਾਇਆ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਲਾਸਟ ਹੋਇਆ, ਤੇ ਦੇਖਿਆ ਪੈਨਲ ਵਗੈਰਾ ਸਾਰਾ ਸਾਡਾ ਗੇਟ ਟੁੱਟ ਗਿਆ ਆਪਣਾ ਪਾਣੀ ਵੀ ਸੀਗਾ ਹੈ, ਕਾਰ ਦੇ ਵੀ
ਗੱਡੀ ਦਾ ਗੱਡੀ ਸਾਰੀ ਟੁੱਟ ਗਈ।
ਔਰ ਕਾਫੀ ਅ, ਕਾਰ ਦੇ ਸ਼ੀਸ਼ੇ ਕਾਫੀ ਟੁੱਟੇ ਉੱਥੇ, ਹਾਂਜੀ।
ਕਾਲੀਆ ਸਾਹਿਬ, ਕਿੰਨੇ ਕੁ ਵਜੇ ਹੋਇਆ ਬਲਾਸਟ ਇਹ?
ਲੱਗਦਾ ਸ- ਅਹ, ਸ- ਸਵਾ ਇੱਕ ਵਜੇ ਹੋਣਾ।
ਕੋਈ ਲੱਗਦਾ ਕਿ ਸ਼ਰਾਰਤੀ ਤੱਤਵ ਕੋਈ ਸ਼ਰਾਰਤ ਕਰਕੇ ਗਿਆ ਜਾਂ ਕੀ?
ਹੈਗਾ ਯਾਰ ਕਿਸੇ ਨੇ।
ਨਹੀਂ ਕਿ ਜਿਹੜੀ ਇੱਕ, ਅਹ, ਜਿਹੜਾ ਕਾਨੂੰਨ ਜਿਹੜਾ ਨਵਾਂ ਆਇਆ ਕਿ ਉਹਦੇ ਕਰਕੇ ਤਾਂ ਨਹੀਂ ਕੁਝ, ਕਿਉਂਕਿ ਇੱਕ ਬੀਜੇਪੀ ਲੀਡਰ ਦੇ ਦਿੱਲੀ ਵੀ ਘਰ ਦੇ ਉੱਪਰ ਅੱਗ ਲਗਾ ਦਿੱਤੀ ਗਈ ਹੈ, ਕੁਝ ਇਦਾਂ ਦਾ ਤਾਂ ਨਹੀਂ ਮਾਸ- ਮਸਲਾ ਲੱਗ ਰਿਹਾ?
ਇਹ ਤਾਂ ਨਹੀਂ, ਬਾਕੀ ਤਾਂ ਪੁਲਿਸ ਜਾਂਚ ਕਰੇਗੀ, ਮੈਂ ਤਾਂ ਇਹੀ ਗੱਲ ਕਹਿ
ਕੁਝ ਦਿਨ ਪਹਿਲਾਂ ਹੀ ਗ੍ਰੇਨੇਡ ਅਟੈਕ ਇੱਕ ਹੋਰ ਹੋਇਆ, ਤੁਹਾਨੂੰ ਪਤਾ, ਜਲੰਧਰ ਦੇ ਵਿੱਚ, ਔਰ ਅੱਜ ਕੁਝ ਦਿਨ ਬੀਤਣ ਦੇ ਬਾਅਦ ਇਹ ਕਿੱਦਾਂ ਦੇਖਦੇ ਹੋ ਜਲੰਧਰ ਪੁਲਿਸ ਦੀ ਕਾਰਜ ਪ੍ਰਣਾਲੀ ਨੂੰ?
ਬਿਲਕੁਲ ਸਾਹਮਣੇ ਹੀ ਹੈ, ਤੁਹਾਡੇ ਸਾਹਮਣੇ ਹੀ ਹੈ, ਮੂੰਹ ਬੋਲਦੀ ਤਸਵੀਰ ਹੈਗੀ ਹੈ, ਜਿੱਦਾਂ ਸਵਾਲ ਕਾਨੂੰਨ ਵਿਵਸਥਾ ਦਾ।
ਕਿਉਂਕਿ ਕੁਝ ਦੂਰੀ ਦੇ ਵਿੱਚ ਥਾਣਾ ਵੀ ਤਿੰਨ ਨੰਬਰ
ਤਾਂ ਬਿਲਕੁਲ ਅ, ਕਾਫੀ ਸੀਨੀਅਰ ਲੀਡਰ ਤੁਸੀਂ ਬੀਜੇਪੀ ਦੇ ਔਰ ਔਰ ਅ, ਕਾਫੀ ਸੀਨੀਅਰ ਲੀਡਰ ਤੁਸੀਂ ਬੀਜੇਪੀ ਦੇ ਔਰ ਬਿਲਕੁਲ ਥਾਣਾ ਬਿਲਕੁਲ ਤੁਹਾਡੇ ਅ, ਤਿੰਨ ਬਿਲਕੁਲ ਤੁਹਾਡੇ ਨਾਲ ਲੱਗਦਾ ਇੱਥੇ, ਔਰ ਐਡਾ ਵੱਡਾ ਬਲਾਸਟ ਜਿਹੜਾ ਹੋਇਆ ਇੱਥੇ, ਸੋ ਨਾਲ ਦੇ ਜਿਹੜੇ ਮਹੱਲੇ ਵਾਲੇ ਸੀ ਉਹ ਵੀ ਕਾਫੀ ਲੋਕ ਇੱਥੇ ਬਾਹਰ ਆ ਗਏ ਆ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਧਮਾਕਾ ਇੱਥੇ ਹੋਇਆ ਸੀਗਾ।
ਹੌਸਲੇ ਵੱਧ ਗਏ ਦੇ ਆ ਲੋਕ। ਉਹ ਤਾਂ ਹੈ ਹੀ ਹੈ।
ਸੋ ਦੇਖ ਸਕਦੇ ਹੋ ਤਸਵੀਰਾਂ, ਦਰਵਾਜ਼ੇ।
ਇਹ ਸੀਗੇ ਮਨੋਰੰਜਨ ਕਾਲੀਆ, ਜਿਨ੍ਹਾਂ ਦੇ ਕਾਰ ਨਾਲ ਤੁਸੀਂ ਬਲਾਸਟ ਹੋਇਆ। ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਇੱਕ ਦਰਵਾਜ਼ਾ ਜਿਹੜਾ ਪੂਰਾ ਅੜ ਚੁੱਕਾ ਹੈ ਔਰ ਕਾਰ ਦੇ ਸ਼ੀਸ਼ੇ ਜਿਹੜੇ ਆ ਉਹ ਕਾਰ ਦੇ ਸ਼ੀਸ਼ੇ ਜਿਹੜੇ ਆ ਟੁੱਟ ਚੁੱਕੇ ਆ। ਤਸਵੀਰਾਂ ਦੇਖ ਸਕਦੇ ਹੋ ਕਿ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ ਔਰ ਸ਼ੀਸ਼ਾ ਜਿਹੜਾ ਫਰੰਟ ਵਿੰਡੋ ਵੀ ਜਿਹੜੀ ਹੈ ਉਹ ਇਸ ਟਾਈਮ ਟੁੱਟੀ ਨਜ਼ਰ ਆ ਰਹੀ ਹੈ ਜੀ।
ਪਹੁੰਚੇ ਔਰ ਇਹਦੀ ਇਨਵੈਸਟੀਗੇਸ਼ਨ ਕਰਦੇ ਹਾਂ, ਸੀਸੀਟੀਵੀ ਫੁਟੇਜ ਜਿਹੜੀ ਹੈ ਉਹ।
ਨਹੀਂ, ਇਹਦੀ ਕੋਈ ਤੁਹਾਡੇ ਕੋਲ ਥ੍ਰੈਟ ਸੀਗਾ ਪਹਿਲਾਂ? ਕਿਉਂਕਿ ਪੁਲਿਸ ਦੀ ਕਾਰਜ ਪ੍ਰਣਾਲੀ ਇੱਕ ਥ੍ਰੈਟ ਤੇ ਹੁੰਦੀ ਹੈ, ਥ੍ਰੈਟ ਤਾਂ ਕੁਝ ਹੈ ਵਾ ਜਾਂ ਨਹੀਂ? ਤੁਹਾਡੀ ਜਿਹੜੀ ਸੂਚਨਾ ਤੰਤਰ ਉਹ ਕਿੱਥੇ ਆ?
ਇਹ ਤਾਂ ਸਾਰੇ ਸ਼ਹਿਰ ਦੇ ਵਿੱਚ ਹੀ ਹੋਣੀ ਆ।
ਤੁਹਾਡੇ ਵੈਸੇ ਵੀ ਨਾਕੇ ਨਜ਼ਰ ਨਹੀਂ ਆਉਂਦੇ ਕਿਧਰੇ ਸ਼ਹਿਰ ਦੇ ਵਿੱਚ, ਔਰ ਇਹੋ ਜਿਹਾ ਮਾਹੌਲ ਕਿਉਂ ਬਣ ਚੁੱਕਾ?
ਉਹਦੇ ਇੱਥੇ ਨਕੋਦਰ ਚੌਂਕ ਦੇ ਵਿੱਚ ਖੜਾ।
ਨਹੀਂ, ਕੋਈ ਪੁਲਿਸ ਨਾਕੇ ਨਜ਼ਰ ਆਉਂਦੇ ਨਹੀਂ, ਸਾਰੇ ਨਾਕੇ ਖਾਲੀ ਪਏ ਆ ਔਰ ਐਡਾ ਵੱਡਾ ਥ੍ਰੈਟ ਹੈ।
ਸਰ, ਵੱਡੀ ਗੱਲ ਹੈ ਕਿ ਥਾਣਾ ਬਿਲਕੁਲ ਨਾਲ ਹੀ ਥਾਣਾ ਹੈ ਔਰ ਉਹਨਾਂ ਦੇ ਘਰ ਇੱਕ ਜਿਹੜੇ ਬੀਜੇਪੀ ਸੀਨੀਅਰ ਨੇਤਾ, ਉਹਨਾਂ ਦੇ ਘਰ ਅਟੈਕ ਹੋ ਜਾਂਦਾ।
ਇਹ ਉਹ ਤਾਂ ਅਸੀਂ
ਸੋ ਔਰ ਇਨ- ਇੰਨਾ ਵੱਡਾ ਬਲਾਸਟ ਸੀਗਾ ਕਿ ਕਾਫੀ ਆਵਾਜ਼ ਸੀਗੀ, ਕੋਈ ਮਹੱਲੇ ਵਾਲੇ ਕਾਫੀ ਲੋਕ
ਯਾਰ। ਉਹਨਾਂ ਨੂੰ ਬੋਲਣ ਦੇ ਯਾਰ।
ਇਸ ਤਰ੍ਹਾਂ ਦਾ ਅ, ਅਸੀਂ ਸਾਰਾ ਦੇਖ ਕੇ, ਇਨਵੈਸਟੀਗੇਸ਼ਨ ਕਰਕੇ ਔਰ ਇਹਦੀ ਜੋ ਵੀ ਹੋਏਗੀ ਇਹਦੀ
ਸਰ, ਤੁਸੀਂ ਮੌਕੇ ਤੇ ਦੇਖਿਆ, ਉਹ ਕੀ ਲੱਗ ਰਿਹਾ, ਕੋਈ ਗ੍ਰੇਨੇਡ ਅਟੈਕ ਹੈ ਕੀ?
ਉਹਨੂੰ ਅਸੀਂ ਆਪਣੀ ਫੋਰੈਂਸਿਕ ਟੀਮ ਨੂੰ ਬੁਲਾ ਰਹੇ ਹਾਂ, ਇਹਨੂੰ ਚੈੱਕ ਕਰਾਉਣੇ ਹਾਂ।
ਪ੍ਰਾਥਮਿਕ ਜਾਂਚ ਕੀ
ਨਹੀਂ, ਫਿਲਹਾਲ ਤੁਹਾਨੂੰ ਕੀ ਲੱਗ ਰਿਹਾ? ਤੁਸੀਂ ਅ, ਦੇਖਿਆ ਜੋ ਉੱਥੇ, ਕੀ ਲੱਗ ਰਿਹਾ ਤੁਹਾਨੂੰ?
ਜੋ ਤੁਹਾਨੂੰ ਲੱਗ ਰਿਹਾ ਉਹ ਤੇ ਮੈਨੂੰ ਦਿਖ ਰਿਹਾ ਵੀ ਇੱਥੇ ਹੋਇਆ ਹੋਇਆ ਜੀ, ਜਿਹੜਾ ਕੋਈ ਟੋਆ ਪਿਆ ਹੋਇਆ ਜਿਹੜਾ, ਉਹਨੂੰ ਅਸੀਂ ਫੋਰੈਂਸਿਕ ਟੀਮ ਬੁਲਾਈ ਹੈ ਔਰ ਉੱਥੋਂ ਉਹ ਲੈ
ਕੋਈ ਗ੍ਰਨੇਡ ਹਮਲਾ ਹੈ।